ਅਕਸਰ ਸਮੇਂ-ਸਮੇਂ ਤੇ ਟੋਲ ਪਲਾਜ਼ਿਆਂ ਤੋਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ tol plaza ਤੇ ਆਮ ਲੋਕਾਂ ਦਾ tol plaza ਦੇ ਮੁਲਾਜ਼ਮਾਂ ਦੇ ਨਾਲ ਝਗੜਾ ਹੋ ਜਾਂਦਾ ਹੈ ਜਾਂ ਕਿਸੇ ਕਾਰਨ ਵਿਵਾਦ ਪੈਦਾ ਹੋ ਜਾਂਦਾ ਹੈ। ਪਰੰਤੂ ਇਸ ਵਾਰ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਤਸਵੀਰਾਂ ਹੁਸ਼ਿਆਰਪੁਰ ਦੇ ਹੀ ਨਜ਼ਦੀਕੀ ਚੋਲਾਂਗ tol plaza ਦੀਆਂ ਨੇ, ਜੋ ਕਿ NHAI ਅਧੀਨ ਇਹ tol plaza ਆਉਂਦਾ ਹੈ। ਤੇ ਬੀਤੇ ਕੱਲ ਦੀ ਇਹ CCTV ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਬਾਅਦ ਦੁਪਹਿਰ ਇੱਕ ਗੱਡੀ ਅਤੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਕੁਝ ਨੌਜਵਾਨ ਆਉਂਦੇ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਵੀ ਵੇਖੇ ਜਾ ਸਕਦੇ ਨੇ, ਜੋ ਕਿ CCTV ਦੇ ਵਿੱਚ ਵੀ ਕਲੀਅਰ ਹੈ ਜਿਹੜੇ ਉਹ ਦਿਖਾਈ ਦੇ ਰਹੇ ਨੇ। ਤਾਂ ਉਹਨਾਂ ਵੱਲੋਂ ਆਉਂਦਿਆਂ ਸਾਰੀ ਜਿਹੜੀ tol plaza ਦੀ ਤੋੜ ਭੰਨ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਨਜ਼ਦੀਕੀ ਚੋਲਾਂਗ tol plaza ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕੱਲ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ ਤੇ ਹਥਿਆਰਬੰਦ ਕੁਝ ਨੌਜਵਾਨਾਂ ਵੱਲੋਂ tol plaza ਤੇ ਬੁਰੀ ਤਰ੍ਹਾਂ ਦੇ ਨਾਲ ਤੋੜ ਭੰਨ ਕੀਤੀ ਗਈ ਹੈ। ਤਾਂ ਦੂਜੇ ਪਾਸੇ ਜੇਕਰ ਆਪਾਂ ਟੋਲ ਪ੍ਰਬੰਧਕਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਬਾਬਤ police ਨੂੰ ਬੇਸ਼ੱਕ ਜਾਣਕਾਰੀ ਤਾਂ ਦੇ ਦਿੱਤੀ ਗਈ ਹੈ, ਪਰੰਤੂ ਜਿਨ੍ਹਾਂ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ, tol plaza ਦੇ ਮੁਲਾਜ਼ਮ ਉਹਨਾਂ ਨੌਜਵਾਨਾਂ ਚੋਂ ਕਿਸੇ ਦੇ ਵੀ ਜਾਣਕਾਰ ਨਹੀਂ ਹੈ ਤੇ ਨਾ ਹੀ ਉਹਨਾਂ ਨੂੰ ਕਿਸੇ ਦੀ ਪਹਿਚਾਣ ਹੈ ਤੇ ਅਣਪਛਾਤੇ ਦੱਸੇ ਜਾ ਰਹੇ ਆ ਫਿਲਹਾਲ। ਤਾਂ ਇਹ ਵੀ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ tol plaza ਤੇ ਕੰਮ ਕਰਦੀਆਂ ਕੁੜੀਆਂ ਦੇ ਨਾਲ ਵੀ ਉਹਨਾਂ ਵੱਲੋਂ ਬਦਸਲੂਕੀ ਕੀਤੀ ਗਈ ਜਾਂ ਉਹਨਾਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਕੰਪਿਊਟਰ ਸੈਂਟਰ ਤੱਕ ਨੂੰ ਜਿਹੜੀ ਉਹ ਭੰਨਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ ਚੋਲਾਂਗ tol plaza ਦੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਬੀਤੇ ਕੱਲ ਬਾਅਦ ਦੁਪਹਿਰ tol plaza ਤੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਨੌਜਵਾਨ ਹਥਿਆਰਾਂ ਦੇ ਨਾਲ ਲੈਸ ਆ ਤੇ ਆਉਂਦਿਆਂ ਸਾਰ ਹੀ ਉਹਨਾਂ ਵੱਲੋਂ tol plaza ਤੇ ਜਿਹੜੀ ਉਹ ਗੁੰਡਾਗਰਦੀ ਦਿਖਾਉਂਦਿਆਂ ਹੋਇਆਂ ਤੋੜ ਭੰਨ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸੋ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਦਿਨ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਆਮ ਲੋਕਾਂ ਵੱਲੋਂ ਵੀ ਦੋਸ਼ ਲਾਏ ਜਾਂਦੇ ਨੇ ਕਿ ਟੋਲ ਪਲਾਜ਼ਿਆਂ ਤੇ ਤੈਨਾਤ ਮੁਲਾਜ਼ਮਾਂ ਵੱਲੋਂ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਜਿਸ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵੀ ਵਾਇਰਲ ਹੁੰਦੀਆਂ ਨੇ। ਪਰੰਤੂ ਇਸ ਵਾਰ ਦੀਆਂ ਜਿਹੜੀਆਂ ਇਹ ਤਸਵੀਰਾਂ ਨੇ, ਇਹ ਉਲਟ ਦਿਖਾਈ ਦੇ ਰਹੀਆਂ ਨੇ ਤੇ tol plaza ਤੇ ਕੁਝ ਨੌਜਵਾਨ ਉਹ ਭਾਰੂ ਪੈਂਦੇ ਹੋਏ ਦਿਖਾਈ ਦੇ ਰਹੇ ਨੇ। ਹੋਰ ਇਹ ਕੀ ਕੁਝ ਜਾਣਕਾਰੀ tol plaza ਦੇ ਪ੍ਰਬੰਧਕਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅੱਜ ਲਗਭਗ 3:15 ਵਜੇ ਨਾ ਇੱਕ ਗੱਡੀ ਸੀਗੀ ਤੇ ਦੋ ਮੋਟਰਸਾਈਕਲ ਆ, ਉਹਦੇ ਕੋਈ 10-11 ਬੰਦੇ ਸਵਾਰ ਸੀਗੇ। ਉਹਨਾਂ ਨੇ ਆਣ ਕੇ ਗੱਡੀ ਟੋਲ ਤੋਂ ਪਿੱਛੇ ਖੜੀ ਕੀਤੀ ਆ ਤੇ ਕਿਸੇ ਨੂੰ ਕੋਈ ਪੁੱਛਿਆ ਨਹੀਂ, ਨਾ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਸੀਗੀ। ਉਹਨਾਂ ਨੇ ਆਣ ਕੇ ਤੇ ਉਹਨਾਂ ਕੋਲ ਤੇਜ਼ ਹਥਿਆਰ ਸੀਗੇ, ਭੰਨ ਤੋੜ ਕੀਤੀ ਆ ਟੋਲ ਦੀ ਤੇ ਜਿਹੜੇ ਅੰਦਰ ਆਪਣੇ ਕੁਝ ਮੁਲਾਜ਼ਮ ਬੈਠੇ ਸੀ, ਕੁੜੀਆਂ ਕੰਮ ਕਰਦੀਆਂ, ਉਹਨਾਂ ਨੂੰ ਕੱਚ ਵੀ ਲੱਗਿਆ ਆ ਤੇ ਕਾਫੀ ਨੁਕਸਾਨ ਹੋਇਆ ਟੋਲ ਦਾ। ਇਹ ਸ਼ਰੇਆਮ ਗੁੰਡਾਗਰਦੀ ਕਰਕੇ ਉਹਦੀ CC footage police ਨੂੰ ਵੀ ਦੇ ਦਿੱਤੀ ਆ ਤੇ ਬਾਕੀ police ਆਪਣੇ ਤੌਰ ਤੇ ਕਰਦੀ ਹੈ ਪਤਾ ਵੀ ਕਿਹੜੇ ਬੰਦੇ ਆ, ਕੋਈ ਅਨਨੋਨ ਬੰਦੇ ਸੀ, ਕੋਈ ਉਹ ਪਛਾਣ ਦੇ ਵਿੱਚ ਨਹੀਂ ਆਏ ਆਪਣੇ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਕਾਫੀ ਹੋਇਆ ਟੋਲ ਦਾ, ਸਿਸਟਮ ਡੈਮੇਜ ਹੋ ਗਿਆ ਪੂਰਾ ਆਪਣਾ, ਠੀਕ ਆ। ਉਸ ਟਾਈਮ ਜਿਹੜਾ ਕੈਸ਼ ਸੀਗਾ, ਕੈਸ਼ ਵੀ ਕਾਫੀ ਸ਼ਾਰਟ ਆਉਣ ਡਿਆ ਆ।
ਉਹਦਾ ਲਗਭਗ ਮਤਲਬ police ਨੂੰ ਦੇ ਦਿੱਤੀ ਆ, ਜੋ ਵੀ ਰਿਟਨ 'ਚ ਕੰਪਲੇਂਟ ਬਣਦੀ ਆ ਉਹ ਦਿੱਤੀ ਗਈ ਆ।
ਕੀ ਮੰਗ ਕਰਦੇ ਹੋ?
ਮੰਗ ਇਹ ਆ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਵੀ ਇਹ ਕੰਮ ਨਹੀਂ ਹੋਣਾ ਚਾਹੀਦਾ, ਮਤਲਬ ਜਿਹੜੇ ਮਾਹੌਲ ਨੂੰ ਖਰਾਬ ਕਰਦੇ ਆ, ਵੀ ਉੱਥੇ ਨਿਆਣੇ ਕੰਮ ਕਰਦੇ ਆ, ਰਾਤ ਹਨੇਰੇ ਸਵੇਰੇ ਆਉਂਦੇ ਵੀ ਆ ਹਨਾ, ਵੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਵੀ ਜਿਨ੍ਹਾਂ ਨੇ ਬੰਦਿਆਂ ਨੇ ਵੀ ਇਹ ਗਲਤ ਕੰਮ ਕੀਤਾ ਆ, ਉਹਨਾਂ ਦਾ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
आज 3:15 बजे एक गाड़ी आई थी वाइट कलर में, उसके साथ दो बाइक आए थे, उसमें 10-11 बंदे लोग थे, कुछ नकाबपोश थे, कुछ बिना नकाबपोश लोग थे। उनके हाथों में धारदार हथियार थे और वो डायरेक्ट बूथ पर हमला किया है। दो बूथ के ऊपर, दोनों के अंदर हमारी जो कुड़ी बैठी हैं उनके ऊपर चोटें आई हैं और बूथ पूरा डैमेज हो गया। जो हमारा सिस्टम है, कंप्यूटर है, प्रिंटर है, कीबोर्ड है, पूरा डैमेज हो गया है और उसके अंदर जो केस पड़ा है, जाते टाइम उसको पूरा लूट के ले गए हैं। तो हमारी प्रशासन से यही अपील है, जो हमारा कंपनी का जो tol plaza पर नुकसान है उसकी भरपाई की जाए और जो खुले आम गुंडागर्दी बदमाशी कर रहे हैं इनके ऊपर नकेल कसी जाए और इनको तुरंत से तुरंत गिरफ्तार करके सजा दिलाई जाए।
जानकारी अनुसार कह रहे हैं कैश भी कम है, कितना कैश कम है?
20,000, 25,000 के आसपास कैश लूट के ले गए।
डैमेज ज़्यादा है।
डैमेज ज़्यादा है, पूरा बूथ टूट चुके हैं और पूरा जो हमारा सॉफ्टवेयर हार्डवेयर है पूरा उनका नुकसान हो चुका है।
We at GNA University see potential in everyone and everything around us. We drive innovation and entrepreneurship. We groom competent global citizens to affect positive change around them.